ਹਾਂਜੀ, ਚੈੱਕ ਪਸ਼ਮੀਨਾ ਪ੍ਰਿੰਟ ਸ਼ਰਟ ਰਹੇਗੀ। ਸ਼ਰਟ ਵੀ ਢਾਈ ਮੀਟਰ ਮਿਲੇਗੀ, ਬਾਟਮ ਵੀ ਢਾਈ ਮੀਟਰ ਮਿਲੇਗੀ। ਬਾਟਮ ਪਲੇਨ ਹੈ ਇਸ ਦੇ ਨਾਲ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਬੁਰ ਨਹੀਂ ਆਏਗੀ, ਬੁਰ ਦੀ ਗਰੰਟੀ ਆ। ਛੇ ਸੌ ਪੰਜਾਹ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਆਪਣੇ ਕੋਲ ਵੈਲਵਟ ਰਹੇਗੀ, ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। ਬਾਟਮ ਇਸ ਦੇ ਨਾਲ ਵੈਲਵਟ ਦੀ ਰਹੇਗੀ। ਬਾਟਮ ਤੇ ਤੁਹਾਨੂੰ ਵਰਕ ਮਿਲੇਗਾ ਤੇ ਇਸ ਦੇ ਨਾਲ ਜੋ ਦੁਪੱਟਾ ਰਹੇਗਾ, ਸਟਾਲ ਰਹੇਗਾ, ਉਹ ਵੈਲਵਟ ਦਾ ਹੀ ਰਹੇਗਾ, ਡਿਜੀਟਲ ਪ੍ਰਿੰਟ। ਛੇ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਕਲਰ ਨੇ, ਡਾਰਕ ਕਲਰ ਵੀ ਨੇ ਐਂਡ ਲਾਈਟ ਕਲਰ ਵੀ ਨੇ। ਤੁਹਾਨੂੰ ਜੋ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number mention ਹੁੰਦਾ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਢਾਈ ਮੀਟਰ ਸ਼ਰਟ ਰਹੇਗਾ ਔਰਗੈਂਜ਼ਾ ਦਾ। ਫਰੰਟ ਤੇ ਤੁਹਾਨੂੰ thread work plus hand work ਮਿਲੇਗਾ। ਬਾਟਮ ਢਾਈ ਮੀਟਰ ਮਿਲੇਗੀ, ਬਾਟਮ ਤੇ ਵੀ ਫੈਂਸੀ ਥ੍ਰੈਡ ਵਰਕ ਹੋਇਆ। ਦੁਪੱਟਾ ਸਵਾ ਦੋ ਮੀਟਰ ਮਿਲੇਗਾ, ਟੂ ਸਾਈਡ ਤੁਹਾਨੂੰ ਦੁਪੱਟੇ ਤੇ ਵਰਕ ਮਿਲੇਗਾ। ਤੇਰਾਂ ਸੌ ਅੱਸੀ ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਵੈਲਵਟ ਦੇ ਸੂਟ ਰਹਿਣਗੇ ਵੱਡੇ ਪਣੇ 'ਚ, ਸਾਢੇ ਤਿੰਨ ਮੀਟਰ। ਨੈਕ ਤੇ ਵਰਕ ਦੇਖ ਸਕਦੇ ਹੋ, ਨਾਲ ਤੁਹਾਨੂੰ ਲੈਸ ਵਰਕ ਸ਼ਾਵਲ ਮਿਲੇਗਾ। ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਪੰਜ ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ ਘੇਰੇ ਤੇ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਰਹੇਗਾ। ਸੱਤ ਸੌ ਅੱਸੀ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਪੰਜ ਮੀਟਰ ਤੁਹਾਨੂੰ ਪਲੇਨ ਚਿਨੋਨ ਦਾ ਫੈਬਰਿਕ ਮਿਲੇਗਾ, ਨਾਲ ਤੁਹਾਨੂੰ ਵਰਕ ਵਾਲਾ ਦੁਪੱਟਾ, ਜਰੀ ਵਰਕ ਵਾਲਾ ਹੈਵੀ ਐਮਬ੍ਰੋਇਡਰੀ ਹੋਈ ਦੁਪੱਟਾ ਮਿਲੇਗਾ। ਦੁਪੱਟੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ ਤੇ ਦੁਪੱਟਾ ਬਹੁਤ ਸੋਹਣਾ ਵਰਕ ਵਾਲਾ ਫੁੱਲ ਸਾਈਜ਼ ਦਾ ਰੈਡੀ ਹੋਇਆ। ਇਹ ਰਹੇਗਾ ਜੀ ਮੈਚਿੰਗ ਸੂਟ। ਢਾਈ ਮੀਟਰ ਤੁਹਾਨੂੰ ਇਹ ਮਿਲੇਗੀ ਸ਼ਰਟ ਤੇ ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਜਰੀ ਵਰਕ ਹੋਇਆਗਾ। Crepe the full front and back sequence work ਵਾਲਾ ਸ਼ਰਟ ਰਹੇਗਾ। ਬਾਟਮ ਵੀ ਇਸ ਦੇ ਨਾਲ ਕਰੇਪ ਦੀ ਹੀ ਰਹੇਗੀ। ਸੱਤ ਸੌ ਪੰਜਾਹ ਦੇ ਵਿੱਚ ਤੁਸੀਂ ਵਿਦਆਊਟ ਦੁਪੱਟਾ ਇਹ ਸੂਟ ਬਾਈ ਕਰ ਸਕਦੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਫੰਕਸ਼ਨ ਦੇ ਲਈ। ਢਾਈ ਮੀਟਰ ਨੌਂ ਹਜ਼ਾਰ ਵੈਲਵਟ ਰਹੇਗੀ ਡਿਜੀਟਲ ਪ੍ਰਿੰਟ ਸ਼ਰਟ। ਬਾਟਮ ਇਸ ਦੇ ਨਾਲ ਢਾਈ ਮੀਟਰ ਰਹੇਗੀ ਪਸ਼ਮੀਨਾ ਦੀ। ਸਟਾਲ ਰਹੇਗਾ ਵੈਲਵਟ ਦਾ ਡਿਜੀਟਲ ਪ੍ਰਿੰਟ ਵਾਲਾ। ਅੱਠ ਸੌ ਤੀਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।